ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਮੈਚਿੰਗ ਸੂਟ ਲੈ ਕੇ ਆਏ ਜੀ। ਵਰਕ ਵਾਲੇ ਸੂਟ ਹੋਣਗੇ, ਬੜੇ ਪਿਆਰੇ ਤੇ ਫੁੱਲ ਗਰੰਟੀ ਦੇ ਨਾਲ ਸੂਟ ਹੋਣਗੇ। ਬਹੁਤ ਪਿਆਰਾ ਫੈਬਰਿਕ ਹੈ ਜੀ ਪਿਓਰ ਕਾਟਨ ਦੇ ਵਿੱਚ। ਜਿਵੇਂ ਹਲਕਾ ਫੁਲਕਾ ਆਪਾਂ ਨੂੰ ਬਾਹਰ ਅੰਦਰ ਜਾਣ ਨੂੰ ਸੂਟ ਚਾਹੀਦੇ ਹੁੰਦੇ ਆ ਤੇ ਜਾਂ ਫਿਰ ਤੁਸੀਂ ਜਿਵੇਂ ਰੱਖੜੀਆਂ ਤੇ ਆਪਾਂ ਨੇ ਗਿਫਟ ਕਰਨਾ ਹੁੰਦਾ ਕਿਸੇ ਨੂੰ, ਤਾਂ ਵੀ ਤੁਸੀਂ ਲੈ ਸਕਦੇ ਹੋ ਜੀ ਦੇਣ ਲੈਣ ਨੂੰ। ਜਿਵੇਂ ਅੱਜ ਕੱਲ੍ਹ ਤੀਆਂ ਦਾ ਆਪਾਂ ਸੰਧਾਰਾ ਦੇ ਰਹੇ ਹਾਂ, ਤਾਂ ਵੀ ਦੇਣ ਨੂੰ ਸੂਟ ਬਹੁਤ ਜ਼ਿਆਦਾ ਵੀ ਇਹਨਾਂ ਦੀ ਤੁਹਾਨੂੰ ਪ੍ਰੇਜ਼ ਹੀ ਹੋਣੀ ਹੈ ਵੀ ਸਾਨੂੰ ਬਹੁਤ ਸੋਹਣਾ ਸੂਟ ਦਿੱਤਾ। 3 ਮੀਟਰ ਦੀ ਬਾਟਮ ਹੋਊਗੀ ਜੀ ਹਰੇਕ ਸੂਟ ਦੇ ਨਾਲ ਅੱਜ ਦਿਆਂ ਦੇ ਨਾਲ, ਤੇ ਪਿਓਰ ਦੇ ਦੁਪੱਟੇ ਨਾਲ ਸੂਟ ਦਿਖਾਵਾਂਗੇ ਤੇ ਮਸਲੀਨ ਦੁਪੱਟੇ ਦੇ ਨਾਲ। ਤੇ ਪ੍ਰਾਈਸ ਰਹਿਣਾ ਅੱਜ ਦਾ 1950। 1950 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ ਤੇ ਵਿਦਆਊਟ ਲਾਈਨਿੰਗ ਸੂਟ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਅੱਜ ਦੇ ਸੂਟਾਂ ਨੂੰ। ਤੇ ਖੁੱਲੀਆਂ ਬਾਟਮਸ, 3-3 ਮੀਟਰ ਦੀਆਂ ਬਾਟਮਸ ਦੇ ਨਾਲ, ਚਾਹੇ ਸਲਵਾਰ ਬਣਾਓ ਚਾਹੇ ਪਲਾਜ਼ੋ, ਉਹ ਤੁਹਾਡੀ ਆਪਣੀ ਚੋਇਸ ਹੈ ਜੀ ਤੁਸੀਂ ਕੀ ਬਣਾਉਣਾ। ਤੇ ਬੜੇ ਪਿਆਰੇ ਸੂਟ ਹੋਣਗੇ ਤੇ ਹਰ ਇੱਕ ਤਰ੍ਹਾਂ ਦੇ ਕਸਟਮਰ ਦੇ ਲਈ ਹੈ ਜੀ। ਜਿਨ੍ਹਾਂ ਨੂੰ ਪਿਓਰ ਦਾ ਦੁਪੱਟਾ ਪਸੰਦ ਹੈ, ਪਿਓਰ ਦੇ ਦੁਪੱਟੇ ਵਾਲਾ ਲੈ ਸਕਦੇ ਹੋ ਜਾਂ ਮਸਲੀਨ ਦਾ ਦੁਪੱਟਾ, ਤਾਂ ਵੀ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸੂਟ ਲੈ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਮੈਨੂੰ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਹੀ ਆਪਣਾ ਐਡਰੈਸ ਭੇਜ ਕੇ ਉਸੇ ਟਾਈਮ ਤੁਸੀਂ ਕੋਰੀਅਰ ਚਾਰਜਿਸ ਕਨਫਰਮ ਕਰਵਾ ਲਿਆ ਕਰੋ ਵੀ ਤੁਹਾਡੇ ਕਿੰਨੇ ਹੋਣਗੇ। ਤੇ ਬੜਾ ਸੋਹਣਾ ਸੂਟ ਹੈ ਜੀ ਅੱਜ ਦੇ, ਬਹੁਤ ਪਿਆਰੇ। ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9:15, 9:30 ਦੇ ਵਿੱਚ ਵਿੱਚ ਮੈਂ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊਗਾ, ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ, ਕਿਉਂਕਿ ਜਿਹੜੇ ਅੱਜ ਵਾਲੇ ਸੂਟ ਹੈ, ਇਹ 1950 ਤੁਹਾਨੂੰ ਹੁਣ ਅੱਜ ਜਿਵੇਂ ਆਪਾਂ ਥੋੜੀ ਜਿਹੀ ਮੈਂ ਰੇਟ ਉਸ ਹਿਸਾਬ ਨਾਲ ਕੱਢਿਆ ਹੋਇਆ ਵੀ ਸਭ ਨੂੰ ਬੈਨੀਫਿਟ ਹੋਵੇ, ਕਿਉਂਕਿ ਮੇਰੇ ਤੋਂ ਵੀ ਆਫਰ ਵਗੈਰਾ ਜਾਂ ਸੇਲਾਂ ਵਗੈਰਾ ਤਾਂ ਨਹੀਂ ਹੁੰਦੀਆਂ, ਕਿਉਂਕਿ ਮੇਰੇ ਕੋਲ ਓਨਾ ਹੀ ਸਟਾਕ ਹੁੰਦਾ, ਜਿੰਨੇ ਕੁ ਸੂਟ ਮੈਂ ਪਾਉਂਦੀ ਆ, ਓਨੇ ਕੁ ਮੇਰੇ ਨਾਲ ਦੀ ਨਾਲ ਸੇਲ ਹੋ ਜਾਂਦੇ ਜੀ ਹਰੇਕ ਵੀਡੀਓ ਦੇ। ਤੇ ਆਪਣਾ ਓਨਾ ਕੁ ਰਿਟੇਲ ਦੇ ਵਿੱਚ ਸਟਾਕ ਲੈ ਕੇ ਆਈਦੇ ਆਪਾਂ। ਤੇ ਕੱਲ ਨੂੰ ਵੀ ਜਿਵੇਂ ਆਪਾਂ ਪਾਏ ਆ ਸੂਟ, ਹੁਣ 2-3 ਦਿਨ ਆਪਾਂ ਕਾਫੀ ਲੋ ਪ੍ਰਾਈਸ ਦੇ ਵਿੱਚ ਤੁਹਾਨੂੰ ਤੁਹਾਡੇ ਬੈਨੀਫਿਟ ਹੋਵੇ ਜਿਨ੍ਹਾਂ ਸੂਟਾਂ ਦੇ ਵਿੱਚ, ਉਵੇਂ ਦੇ ਸੂਟ ਦਿਖਾਵਾਂਗੇ। ਤੇ ਦੇਖਦੇ ਹਾਂ ਜੀ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰੀ ਪ੍ਰਿੰਟਿੰਗ ਹੈ। ਮੇਨ ਗੱਲ ਹੈ ਫੈਬਰਿਕ ਬਹੁਤ ਫਾਈਨ ਹੈ ਜੀ ਅੱਜ ਦੇ ਸੂਟਾਂ ਦਾ। ਤੇ ਬੜਾ ਸੋਹਣਾ ਇਹ ਸ਼ਰਟ ਆ ਗਈ। ਸ਼ਰਟ ਤੇ ਦੇਖੋ ਕਿੰਨਾ ਸੋਹਣਾ ਵਰਕ ਹੋਇਆ। ਇਹ ਸਾਰਾ ਵਰਕ ਕੀਤਾ ਹੋਇਆ, ਇਹ ਸਾਰਾ ਮਿਰਰ ਵਰਕ, ਸਾਰਾ ਇਹ ਬਹੁਤ ਸੋਹਣਾ ਵਰਕ ਹਾਈਲਾਈਟ ਕੀਤਾ ਹੋਇਆ ਸੂਟ ਨੂੰ। ਇਹ ਸ਼ਰਟ ਹੋ ਗਈ ਤੇ ਨਾਲ 3 ਮੀਟਰ ਦੀ ਪਿਓਰ ਕਾਟਨ ਦੀ ਬਾਟਮ ਹੈ ਜੀ। ਪਿਓਰ ਕੈਮਰਿਕ ਕਾਟਨ ਦੇ ਵਿੱਚ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਾ।
ਇਹ ਸੇਮ ਪ੍ਰਿੰਟ ਬੈਕ ਤੇ, ਇਹ ਬੈਕ ਆ ਜਾਣੀ ਹੈ ਸ਼ਰਟ ਦੀ। ਬਹੁਤ ਪਿਆਰਾ ਫੈਬਰਿਕ ਹੈ, ਜਿੰਨਾ ਮਰਜ਼ੀ ਧੋ ਹੰਢਾਓ, ਐਵੇਂ ਦਾ ਫੈਬਰਿਕ ਬਿਲਕੁਲ ਨਹੀਂ ਖਰਾਬ ਹੁੰਦਾ। ਬੜਾ ਪਿਆਰਾ ਇਹ ਕਲਰ ਕੰਬੀਨੇਸ਼ਨ ਵੀ ਬਹੁਤ ਪਿਆਰਾ ਹੈ ਜੀ ਸੂਟ ਦਾ। ਤੇ ਇਸ ਦੇ ਨਾਲ ਹੈਗਾ ਪਿਓਰ ਦਾ ਦੁਪੱਟਾ, ਪਿਓਰ ਦਾ ਦੁਪੱਟਾ। ਇਹ ਦੇਖੋ, ਪੂਰਾ ਖੁੱਲਾ ਦੁਪੱਟਾ ਹੈ ਜੀ ਨਾਲ। ਇਹ ਦੇਖੋ, ਬਹੁਤ ਪਿਆਰਾ ਸੂਟ, ਕਲਰ ਕੰਬੀਨੇਸ਼ਨ ਬਹੁਤ ਸੋਹਣਾ, ਗ੍ਰੀਨਿਸ਼ ਜਿਹੀ ਟੋਨ ਦੇ ਵਿੱਚ ਸੂਟ ਹੈ ਇਹ। ਤੇ ਪ੍ਰਾਈਸ ਹੈਗਾ 1950, 1950 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ। ਇਹ ਸੇਮ ਡਿਜ਼ਾਈਨ ਦੇ ਵਿੱਚ ਕਲਰ ਹੈਗਾ ਆਪਣੇ ਕੋਲ ਪਿੰਕ, ਡਾਰਕ ਪਿੰਕ ਕਲਰ ਹੈ। ਬਹੁਤ ਪਿਆਰੀ ਪ੍ਰਿੰਟਿੰਗ ਤੇ ਸਾਰਾ ਵਰਕ ਕੀਤਾ ਹੋਇਆ ਘੇਰੇ ਤੇ, ਬਹੁਤ ਸੋਹਣਾ ਸਾਰਾ। ਦੇਖੋ ਕਿੰਨਾ ਪਿਆਰਾ ਇਹ ਸਾਰਾ ਹੈਂਡ ਵਰਕ ਹੈ ਜੀ, ਇਹ ਜਿਹੜਾ ਕੀਤਾ ਹੋਇਆ ਹੱਥ ਦੇ ਨਾਲ ਜਿਹੜਾ ਕੰਮ ਹੈ ਇਹ ਸਾਰਾ। ਆਰੀ ਵਰਕ ਵੀ ਹੈ ਵਿੱਚ, ਬਹੁਤ ਸੋਹਣੀ ਭਰਮਾ ਫੁੱਲ ਹੈ, ਬਹੁਤ ਸੋਹਣਾ ਮਿਰਰ ਵਰਕ, ਸਾਰਾ ਹੱਥ ਦੇ ਨਾਲ ਵਰਕ ਕੀਤਾ ਹੋਇਆ। ਤੇ ਨਾਲ ਹੈਗੀ ਇਸ ਦੀ ਪਲੇਨ ਬਾਟਮ ਪਿੰਕ ਕਲਰ ਦੇ ਵਿੱਚ, ਡਾਰਕ ਪਿੰਕ ਹੈ ਜੀ, ਬਹੁਤ ਸੋਹਣਾ। ਪਿਓਰ ਦਾ ਦੁਪੱਟਾ ਨਾਲ, ਦੁਪੱਟੇ ਵੀ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆ ਪਿਓਰ ਦੇ, ਬਹੁਤ ਸੋਹਣੇ ਸੂਟ। 1950 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਵਾਲੇ ਸੂਟ। ਤੇ ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਯੈਲੋ ਮਸਟਰਡ ਕਲਰ। ਕਲਰ ਬੜੇ ਸੋਹਣੇ ਹੋਣਗੇ ਸਾਰੇ ਅੱਜ ਦੇ, ਬਹੁਤ ਪਿਆਰੇ ਕਲਰ ਹੈ। ਯੈਲੋ ਮਸਟਰਡ ਕਲਰ ਹੈ, ਬਹੁਤ ਪਿਆਰਾ। ਇਸ ਦਾ ਦੇਖੋ ਘੇਰਾ ਕਿੰਨਾ ਪਿਆਰਾ ਬਣਿਆ ਹੋਇਆ ਸੂਟ ਦਾ। ਤੇ ਨਾਲ ਮਸਟਰਡ ਕਲਰ ਦੇ ਵਿੱਚ ਬਾਟਮ ਹੈ, 3 ਮੀਟਰ ਦੀ ਬਾਟਮ ਤੇ ਬਹੁਤ ਸੋਹਣਾ ਵਰਕ ਸੂਟ ਤੇ। ਤੇ ਪਿਓਰ ਦਾ ਦੁਪੱਟਾ, ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ। 2.5-2.5 ਮੀਟਰ ਦੇ ਦੁਪੱਟੇ ਹੋਣਗੇ, 3 ਮੀਟਰ ਦੀ ਬਾਟਮ ਹੈ ਜੀ ਹਰੇਕ ਸੂਟ ਦੇ ਨਾਲ। ਬਹੁਤ ਪਿਆਰਾ ਕਲਰ ਕੰਬੀਨੇਸ਼ਨ। ਇਹ ਤਿੰਨ ਸੂਟ ਮੈਂ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ ਆ ਤੁਹਾਨੂੰ। ਨੈਕਸਟ ਸੂਟ ਦਿਖਾਣੇ ਆ। ਥੋੜਾ ਵਰਕ ਤੇ ਪ੍ਰਿੰਟ ਦਾ, ਜਿਵੇਂ ਦੋ ਦੋ ਸੂਟ ਵੀ ਲੈਣੇ ਆ ਤੁਸੀਂ, ਤਿੰਨ ਤਿੰਨ, ਥੋੜੇ ਡਿਜ਼ਾਈਨ ਅਲੱਗ ਚਾਹੀਦਾ ਤਾਂ ਤੁਸੀਂ ਅਲੱਗ-ਅਲੱਗ ਡਿਜ਼ਾਈਨ ਦੇ ਲੈ ਸਕਦੇ ਹੋ ਜੀ। ਇਹ ਨੈਕਸਟ ਡਿਜ਼ਾਈਨ ਸ਼ੁਰੂ ਹੋ ਗਿਆ।
ਬਹੁਤ ਪਿਆਰਾ ਇਹ ਪੈਰਟ ਕਲਰ ਦੇ ਨਾਲ ਗ੍ਰੇ ਤੇ ਪੈਰਟ ਦਾ ਕੰਬੀਨੇਸ਼ਨ। ਇਹ ਦੇਖੋ, ਬਹੁਤ ਸੋਹਣਾ ਇਹ ਸਾਰਾ ਵਰਕ ਕੀਤਾ ਹੋਇਆ। ਦੇਖੋ, ਇਹ ਸਾਰਾ ਹੱਥ ਦਾ ਕੰਮ ਕੀਤਾ ਹੋਇਆ, ਸਾਰੇ ਤੇ ਮਿਰਰ ਲੱਗੇ ਹੋਏ ਆ, ਬਹੁਤ ਸੋਹਣਾ ਵਰਕ। ਇਹ ਸ਼ਰਟ ਹੈ ਤੇ ਇਸ ਦੇ ਨਾਲ ਹੈਗੀ ਪੈਰਟ ਕਲਰ ਦੇ ਵਿੱਚ ਬਾਟਮ। 3 ਮੀਟਰ ਦੀ ਬਾਟਮ ਹੈ ਜੀ ਨਾਲ। ਕਲਰ ਸਾਰੇ ਇੱਕ ਤੋਂ ਇੱਕ ਸੋਹਣੇ ਰਹਿਣਗੇ ਅੱਜ ਦੇ। ਤੇ ਪਿਓਰ ਦਾ ਦੁਪੱਟਾ ਪੈਰਟ ਕਲਰ ਦੇ ਨਾਲ, ਪਿਓਰ ਦਾ ਦੁਪੱਟਾ, ਬਹੁਤ ਸੋਹਣਾ ਸੂਟ। 1950 ਪ੍ਰਾਈਸ ਦੇ ਨਾਲ, 1950 ਪ੍ਰਾਈਸ ਹੈ ਜੀ ਸੂਟਾਂ ਦਾ। ਇਹ ਸੇਮ ਡਿਜ਼ਾਈਨ ਦੇ ਵਿੱਚ ਹੈਗਾ ਆਪਣੇ ਕੋਲ ਯੈਲੋ ਮਸਟਰਡ ਕਲਰ। ਬਹੁਤ ਪਿਆਰੀ ਡਿਜ਼ਾਈਨਿੰਗ ਹੈ, ਬਹੁਤ ਸੋਹਣਾ ਵਰਕ ਘੇਰੇ ਤੇ ਪਿਆਰਾ। ਇਹ ਬਾਟਮ ਹੈ ਜੀ ਨਾਲ ਯੈਲੋ ਕਲਰ ਦੀ। ਸੋਹਣਾ ਪਿਓਰ ਦਾ ਦੁਪੱਟਾ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਬੜਾ ਸੋਹਣਾ ਗਾਜਰੀ ਕਲਰ, ਪਿੰਕ ਗਾਜਰੀ ਕਲਰ। ਸੋਹਣਾ ਇਹ ਸਾਰਾ ਵਰਕ ਕੀਤਾ ਹੋਇਆ। ਬਾਟਮ ਤੇ ਪਲੇਨ ਗਾਜਰੀ ਕਲਰ ਦੇ ਵਿੱਚ। ਪਿਓਰ ਦਾ ਹੈਗਾ ਦੁਪੱਟਾ ਨਾਲ, ਪਿਓਰ ਦਾ ਦੁਪੱਟਾ। 2.5-2.5 ਮੀਟਰ ਦੇ ਦੁਪੱਟੇ ਹੋਣਗੇ ਨਾਲ। ਬਹੁਤ ਸੋਹਣੇ ਸੂਟ, ਪ੍ਰਾਈਸ ਹੈਗਾ 1950, 1950 ਪ੍ਰਾਈਸ ਦੇ ਨਾਲ ਅੱਜ ਦੇ ਸਾਰੇ ਸੂਟ। ਤੇ ਨੈਕਸਟ ਹੈਗਾ ਬੜਾ ਸੋਹਣਾ ਫਰੋਜ਼ੀ ਗ੍ਰੀਨ ਜਿਹਾ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਇਹ ਵੀ ਬਹੁਤ ਪਿਆਰਾ ਸੂਟ, ਵਿਦਆਊਟ ਲਾਈਨਿੰਗ ਬਣਨਗੇ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨਾਂ ਨੂੰ। ਸਾਰਾ ਇਹ ਵਰਕ ਕੀਤਾ ਹੋਇਆ, ਬਹੁਤ ਸੋਹਣਾ ਹੈਂਡ ਵਰਕ ਹੋਇਆ ਇਹਦੇ ਤੇ ਫਰੋਜ਼ੀ ਕਲਰ ਦੇ ਵਿੱਚ। ਨਾਲ ਹੈਗਾ ਪਿਓਰ ਦਾ ਦੁਪੱਟਾ, ਬਹੁਤ ਪਿਆਰੇ ਦੁਪੱਟੇ ਨਾਲ ਪਿਓਰ ਦੇ, 1950 ਪ੍ਰਾਈਸ ਦੇ ਨਾਲ। ਇਹਦੇ ਵਿੱਚ ਹੈਗਾ ਬਹੁਤ ਸੋਹਣਾ ਲਾਈਟ ਜਿਹਾ ਯੈਲੋ ਕਲਰ।
ਲਾਈਟ ਯੈਲੋ ਕਲਰ, ਸਾਰਾ ਹੈਂਡ ਵਰਕ ਕੀਤਾ ਹੋਇਆ ਇਹ। ਪਿਓਰ ਦਾ ਦੁਪੱਟਾ, ਸੋਹਣਾ ਸੂਟ ਯੈਲੋ ਕਲਰ ਦੇ ਵਿੱਚ। ਨੈਕਸਟ ਆ ਗਿਆ ਸੂਟ ਆਪਣਾ, ਨੈਕਸਟ ਡਿਜ਼ਾਈਨ ਆ ਗਿਆ ਜੀ ਇਹ। ਬਹੁਤ ਸੋਹਣਾ ਸੈਲਫ ਦੇ ਵਿੱਚ ਪ੍ਰਿੰਟ ਹੈ ਇਹ ਵਾਲੇ ਸੂਟ ਦਾ, ਪਿਆਰਾ ਗਾਜਰੀ ਜਿਹੇ ਕਲਰ ਦੇ ਵਿੱਚ ਹੈ। ਬਹੁਤ ਪਿਆਰਾ ਵਰਕ, ਦੇਖੋ ਕਿੰਨਾ ਸੋਹਣਾ ਪ੍ਰਿੰਟ ਹੈ। ਇਹ ਸਾਰਾ ਵਰਕ ਕੀਤਾ ਹੋਇਆ, ਇਹ ਵਾਲਾ ਵੀ ਇਹ ਸਾਰਾ ਵਰਕ ਕੀਤਾ ਹੋਇਆ ਜੀ ਇਹਦੇ ਤੇ ਸਾਰਾ। ਕੋਈ ਲਾਈਨਿੰਗ ਦੀ ਲੋੜ ਨਹੀਂ। 3 ਮੀਟਰ ਦੀ ਬਾਟਮ ਹੈ ਜੀ ਨਾਲ। ਬਹੁਤ ਸੌਫਟ ਕਾਟਨ, ਪਿਓਰ ਦੇ ਦੁਪੱਟਿਆਂ ਦੇ ਨਾਲ ਸੂਟ। ਇਸ ਦਾ ਦੁਪੱਟਾ ਸੋਹਣਾ ਦੁਪੱਟਾ, 2.5 ਮੀਟਰ ਦੇ ਦੁਪੱਟੇ ਹੋਣਗੇ ਨਾਲ, 1950 ਪ੍ਰਾਈਸ ਦੇ ਨਾਲ। ਤੇ ਨੈਕਸਟ ਹੈਗਾ ਮਸਟਰਡ ਕਲਰ। ਮਸਟਰਡ ਕਲਰ, ਬਹੁਤ ਸੋਹਣਾ ਸੈਲਫ ਦੇ ਵਿੱਚ ਪ੍ਰਿੰਟ ਤੇ ਬਹੁਤ ਪਿਆਰਾ ਸਾਰਾ ਹੀ ਵਰਕ ਕੀਤਾ ਹੋਇਆ ਇਹਦੇ ਤੇ। ਪਿਓਰ ਦਾ ਦੁਪੱਟਾ। ਇਹ ਮੈਂ ਪਿਓਰ ਦੁਪੱਟੇ ਵਾਲੇ ਦਿਖਾਏ ਆ, ਪ੍ਰਾਈਸ ਸੇਮ ਰਹਿਣਾ ਅੱਜ ਦੇ ਸਾਰੇ ਸੂਟਾਂ ਦਾ। ਨੈਕਸਟ ਸੂਟ ਦਿਖਾਵਾਂਗੇ ਮਸਲੀਨ ਦੁਪੱਟੇ ਦੇ ਨਾਲ, ਪਿਓਰ ਮਸਲੀਨ ਦਾ ਦੁਪੱਟਾ ਹੈ ਜਿਨ੍ਹਾਂ ਦੇ ਨਾਲ। ਫੈਬਰਿਕ ਸੇਮ ਹੈ ਉਵੇਂ, 3-3 ਮੀਟਰਸ ਦੀਆਂ ਬਾਟਮਸ ਹੈ ਜੀ ਨਾਲ। ਪਿਓਰ ਕਾਟਨ ਦੇ ਵਿੱਚ ਸੂਟ, ਕਿੰਨਾ ਪਿਆਰਾ। ਇਹ ਸ਼ਰਟ ਆ ਗਈ, ਇਹ ਸਾਰਾ ਵਰਕ ਕੀਤਾ ਹੋਇਆ, ਬਹੁਤ ਸੋਹਣਾ ਵਰਕ, ਇਹ ਸਾਰਾ ਆਰੀ ਵਰਕ ਕੀਤਾ ਹੋਇਆ ਇਹਦੇ ਤੇ। ਇਹ ਵਾਲਾ ਵੀ ਸਾਰਾ ਇਹ ਬਾਟਮ ਆ ਗਈ ਜੀ ਪਲੇਨ 3 ਮੀਟਰ ਦੀ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ ਪੂਰਾ 2.5 ਮੀਟਰ ਦਾ।
ਦੁਪੱਟਾ ਦੇਖੋ, ਕਿੰਨਾ ਖੁੱਲਾ ਦੁਪੱਟਾ ਹੈ, ਪੂਰੀ ਚੌੜਾਈ ਦੇ ਵਿੱਚ। ਬਹੁਤ ਸੋਹਣਾ ਸੂਟ ਹੈ। ਪ੍ਰਾਈਸ ਹੈਗਾ 1950। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ, ਜਿਵੇਂ ਉਹ ਸੀਗਾ ਥੋੜਾ ਜਿਹਾ ਵਾਈਨ ਜੇ ਟੋਨ ਤੇ। ਨੈਕਸਟ ਕਲਰ ਆ ਗਿਆ, ਵਰਕ ਹੋਇਆ। ਬਾਟਮ ਹੈ ਜੀ ਨਾਲ ਡਾਰਕ ਬਲੂ ਕਲਰ ਦੇ ਵਿੱਚ। 3-3 ਮੀਟਰਸ ਦੀਆਂ ਬਾਟਮਸ ਤੇ ਨਾਲ ਹੈਗਾ ਪਿਓਰ ਮਸਲੀਨ ਦਾ ਦੁਪੱਟਾ। ਦੇਖੋ ਕਿੰਨਾ ਪਿਆਰਾ, ਬਹੁਤ ਪਿਆਰਾ ਦੁਪੱਟਾ। ਪੂਰਾ 2.5 ਮੀਟਰ ਦਾ ਦੁਪੱਟਾ ਹੋਊਗਾ ਜੀ। ਬਹੁਤ ਸੋਹਣੇ ਸੂਟ 1950 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਸੇਮ ਦੇ ਵਿੱਚ ਗ੍ਰੀਨ ਕਲਰ, ਸੇਮ ਦੇ ਵਿੱਚ ਹੈ ਗ੍ਰੀਨ ਕਲਰ। ਸੇਮ ਦੇ ਵਿੱਚ ਗ੍ਰੀਨ ਕਲਰ ਹੈ, ਬਹੁਤ ਸੋਹਣਾ ਗ੍ਰੀਨ ਹੈ, ਸਾਰਾ ਵਰਕ ਕੀਤਾ ਹੋਇਆ ਇਹ। ਡਾਰਕ ਮੂੰਗੀਆ ਗ੍ਰੀਨ ਕਲਰ ਦੇ ਵਿੱਚ ਬਾਟਮ। ਪਿਓਰ ਮਸਲੀਨ ਦਾ ਦੁਪੱਟਾ। ਪੂਰੇ 2.5-2.5 ਮੀਟਰ ਦੇ ਦੁਪੱਟੇ ਹੋਣਗੇ। 2.5 ਮੀਟਰ ਦੀ ਸ਼ਰਟ ਹੈ, 3 ਮੀਟਰ ਦੀ ਬਾਟਮ ਦੇ ਨਾਲ ਸੂਟ। ਤੇ ਨੈਕਸਟ ਹੈਗਾ ਬੜਾ ਸੋਹਣਾ ਮੋਰਪੰਖੀ ਕਲਰ ਹੈ, peacock blue colour. Peacock blue colour ਹੈ। ਵਰਕ ਪੀਕੌਕ ਬਲੂ ਕਲਰ ਦੇ ਵਿੱਚ ਹੀ ਬਾਟਮ। ਫੈਬਰਿਕ ਬਹੁਤ ਜ਼ਿਆਦਾ ਫਾਈਨ ਹੈ ਜੀ ਇਹਨਾਂ ਸੂਟਾਂ ਦਾ ਤੇ ਨਾਲ ਪਿਓਰ ਮਸਲੀਨ ਦੇ ਦੁਪੱਟਿਆਂ ਦੇ ਨਾਲ। ਦੁਪੱਟਾ ਕਿੰਨਾ ਪਿਆਰਾ ਹੈ। 1950 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ। ਅੱਜ ਦੇ ਜਿੰਨੇ ਸੂਟ ਮੈਂ ਤੁਹਾਨੂੰ ਦਿਖਾਏ ਆ ਪਿਓਰ ਦੁਪੱਟੇ ਦੇ ਨਾਲ ਤੇ ਪਿਓਰ ਮਸਲੀਨ ਦੁਪੱਟੇ ਦੇ ਨਾਲ, 1950 ਪ੍ਰਾਈਸ ਹੈ ਜੀ ਅੱਜ ਦੇ ਸਾਰੇ ਸੂਟਾਂ ਦਾ। ਹਾਂਜੀ, ਅੱਜ ਦੀ ਕਲੈਕਸ਼ਨ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.